ਉਹ ਨਾ ਵੀ। ਜਿੱਹਾ ਤੇ ਗੋਲੀ ਚੱਲੀ ਆ ਤਿੰਨ ਬੰਦੇ ਆਏ ਦੀ ਇਧਰੋਂ ਲਹਿੰਗ ਸੀ। ਅੱਛਾ। ਉਹ ਤਿੰਨ ਬਿਹਾਰੀ ਨੂੰ ਗੋਲੀ ਮਾਰੀ ਆ ਇੱਕ ਬੰਦੇ ਤੇ ਮਾਰੀ ਆ। ਇੱਕ ਬੰਦੇ ਤੇ? ਹਾਂ ਜੀ। ਕਦ ਤੇ ਸੀਗੇ? ਮੋਟਰਸਾਈਕਲ ਤੇ ਸੀਗੇ। ਤੇ ਕਿਧਰੋਂ ਕਿਧਰ ਨੂੰ ਜਾ ਰਹੇ ਸੀ? ਚੰਡੀਗੜ੍ਹ ਵੱਲੋਂ ਆਉਂਦੇ ਸੀ ਸੁਨਾਰੇ ਵੱਲ ਜਾਂਦੇ ਸੀ। ਜਿਹੜੇ ਗੋਲੀ ਮਾਰਨ ਵਾਲੇ ਬੰਦੇ ਇੱਕ ਕੌਣ ਸੀ ਉਹ? ਉਹ ਨਹੀਂ ਪਤਾ ਕਿ ਕਿਉਂ ਕੌਣ। ਨਹੀਂ, ਕੋਪਰੇ ਜੋ ਮਾੜਾ ਮੋਟਾ ਪਤਾ ਹੋਊਗਾ ਵੀ। ਲਹਿੰਗ ਸੀਗੇ ਵੀ ਲੈ ਕਹਿੰਦੇ ਲਹਿੰਗ ਆ। ਲਹਿੰਗ। ਬੰਨੇ ਫੇਰੀ ਦਸਾਰ। ਤੇ ਉਹ ਕਦ ਤੇ ਸੀ ਮੋਟਰਸਾਈਕਲ ਤੇ ਸੀ। ਮੋਟਰਸਾਈਕਲ ਤੇ ਸੀਗੇ ਲਹਿੰਗ। ਕਿਸੇ ਗੋਲੀ ਉਹ ਗੱਲ ਤੇ ਜਾ ਰਹੇ ਹਾਂ ਮੋਟਰਸਾਈਕਲ ਤੇ ਜਾ ਰਹੇ ਸੀ ਉਹਦਾ ਮੋਟਰਸਾਈਕਲ ਖੋ ਲਿਆ ਫਿਰ ਮੋਟਰਸਾਈਕਲ ਖੋ ਕੇ ਲੰਨਾਂਗੇ ਤੇ ਜਿਹੜੇ ਦੀਦੇ ਬੰਦੇ ਗੋਲੀ ਪੱਜੀ ਆ ਕਿੱਥੇ ਆਣ ਉਹ ਸਸਤਾ ਵਾਲਾ ਜੀ ਹਸਣ ਲਗੇ ਹਾਂ ਜੀ ਫੋਕਲੇ ਆਏ ਜੀ ਮੋਟਰਸਾਈਕਲ ਆਏ ਜੀ ਵੀਰ ਸਿੰਘ ਜੀ 5 ਮਿੰਟ ਦੇ ਹਾਲਪਰਾ ਜੀ ਮੈਂ ਦੇਖੀ ਮਾਮਲਾ ਜਿਹੜਾ ਇੱਥੇ ਹੋਇਆ ਮੈਂ ਜੀ ਸਵਾਰਾਂ ਤੋਂ ਆਇਆ ਮੇਰੇ ਆਉਣੇ ਉੱਥੇ ਰੌਲਾ ਪੈ ਗਿਆ ਰਹਿ ਸੀਗਾ ਮੈਂ ਵੀ ਕੀ ਹੋਇਆ ਇਹਦੇ ਇੱਕ ਗੱਡੀ ਸੀਗੀ ਕਹਿੰਦੀ ਵੀ ਇੱਥੇ ਗੋਲੀ ਮਾਰ ਕੇ ਬਈਏ ਜੀ ਅੱਛਾ ਆਉ ਕਹਿੰਦੀ ਜਦੋਂ ਮੈਂ ਆਈ ਮੈਂ ਕਿਹਾ ਜੀ ਮੇਰਾ ਟਾਇਰ ਪਾੜ ਗਿਆ ਕਿ ਮੋਟਰਸਾਈਕਲ ਸੋਹਣ ਦੇ ਗੋੜੀ ਮਾਰੀ ਕਹਿੰਦੀ ਆ ਮੈਂ ਕੋਲ ਨੂੰ ਆਉਣ ਲੱਗੀ ਮੈਨੂੰ ਵੀ ਕਿਰਪਾ ਮਰਾਈ ਕਹਿੰਦੇ ਉਹਨੇ ਤੇ ਮੈਂ ਮੂੰਹ ਬੰਨੇ ਸੀਗੇ ਲੰਘਵਾਣੇ ਸੀਗੇ ਉਹ ਲੰਘਵਾਣੇ ਵਾਲੇ ਕਾਦੇ ਫਿਸਕੇ ਉਹ ਮੁਰ ਸਕਦੇ ਸੀਗੇ ਕਿੱਥੇ ਜਾਣੇ ਸੀਗੇ ਤਿੰਨ ਜਾਣੇ ਜੀ ਹੋ ਗਏ ਉਹ ਗੁੱਡੀ ਦੱਸਦੀ ਆ ਅਸੀਂ ਪਿੰਡ ਵੀ ਨਹੀਂ ਪੁੱਛਿਆ ਵੀ ਜਿਹੜੀ ਕਾਂਟਾ ਖੜੀ ਰਹੀ ਆ ਉਹਦੇ ਉਹ ਖੜੀ ਰਹੀ ਹੈ ਜਦੋਂ ਪੁਲਿਸ ਲੇਟ ਆਈ ਜਦੋਂ ਉਹ ਵਿਚਾਰੀ ਬਿਆਨ ਲੈ ਕੇ ਗਏ ਨੇ ਪੁਲਿਸ ਵਾਲੇ ਗੁੱਡੀ ਦੇ ਉੱਪਰ ਉਹ ਗੁੱਡੀ ਨਾਲ ਸੀ ਉਹ ਬੰਦਾ ਜਿਹਦੇ ਕੋਲ ਸੀ ਉਹ ਜਿਹੜੀ ਜਾਂਦੀ ਸੀਗੀ ਵੈਸੇ ਉਹਦਾ ਸਰ ਉਹਦਾ ਵੈਸੇ ਜਾਂਦੀ ਸੀਗੀ ਜਾਂਦੀ ਜਾਂਦੀ ਉਹਨੂੰ ਹੋ ਗਿਆ ਵੀ ਵਿਰਾਟ ਮੋਰ ਸੋਲਾ ਟਾਇਰ ਪਾੜ ਗਿਆ ਸਕੂਟਰ ਦਾ ਉਹ ਖੜ ਗਈ ਤਾਂ ਟਾਇਰ ਦੇ ਖੜ ਕੇ ਨਾ ਟਾਇਰ ਤੇ ਗੋਲੀ ਚੱਲੀ ਆ ਉਹ ਦੇਖਿਆ ਬਜਾੜਾ ਇੱਕ ਤਿੰਨ ਪ੍ਰਵਾਸੀ ਸੀਗੇ ਜੱਲ ਏਡੋ ਤੋਂ ਕੰਮ ਕਰਕੇ ਆਏ ਨੇ ਤਿੰਨ ਪ੍ਰਵਾਸੀ ਹਾਂਜੀ ਹਾਂਜੀ ਇੱਕ ਦੇ ਗੋਲੀ ਬੱਜੀ ਐ ਇੱਥੇ ਦੇ ਗੋਲੀ ਬੱਜੀ ਦੋਏ ਲੋਕ ਆ ਰਹੇ ਤਾਂ ਉਹ ਸਾਥ ਹਮ ਲੋਕ ਨਹੀਂ ਉਤਰ ਚੱਲ ਚਲਾ ਹੰਡਲ ਬਚ ਗਿਆ ਹੈ ਤੋ ਪਿੱਛੇ ਅੱਗਾ ਬਰ ਗਿਆ ਉਹ ਤਬੂਜੀ ਚਲਾਉਣ ਕੌਣ ਹਾਪਿਆ ਉਹ ਬੱਚਾ ਆ ਉਹ ਜਿਹੜਾ ਲੜਕਾ ਜੋ ਸੇਵ ਨਾ ਕਿਆ ਮਾਰਿਆ ਫਿਰ ਉਹਨੂੰ पीछे वाला मारा है बोलिए गोली मारा जी और क्या मारा और वो खंडा हाँ क्या लूट के लेकर थे? लूट के हमारा तो कुछ गाड़ी लेके चला गया के जी। जी, ले जी मोटरसाइकिल हाँ जी मोटरसाइकिल लेके चला करते, करते हैं जलदारी करते हैं ये कितने बंदे थे वो जो आए थे वो दो बंदे थे जी किस पे थे बाइक से था कैसी बेचबूसा उनकी कुछ बाइक तो उतना ਗੜੀ ਤੇਜ਼ ਮੇਂ tha ਹਮ ਲੋਗ ਮੂਰਖ ਆਦਮੀ ਹੈ ਉਤਨਾ ਵੀ ਜਾਣਦਾ ਨਹੀਂ ਕਿਹਦਾ ਕਪੜਾ ਪਹਿਨਾ ਹੋਆ ਸੀ ਤੁੰਨੇ ਉਹ ਜਲਾ ਸੂਟ ਪਹਿਨਾ tha ਔਰ ਕਾਲਾ ਟਾਈਪ ਪਰਕਸ ਜਿੰਸ ਪਹਿਨਾ tha ਜੀ ਮੈਂ ਡਾਕਟਰ ਮਨਦੀਪ ਸਿੰਘ ਜੀ ਇਹ ਵਾਅਦਾ ਕਿ ਵਾਦਦਾ ਤੇ ਹੋਈ ਵੀ ਇੱਥੇ ਗਨ ਸ਼ਾਟ ਵੂਨ ਦੇ ਨਾਲ ਆਇਆ ਪੇਸ਼ੈਂਟ ਸਾਡੇ ਕੋਲੇ ਤੇ ਸਮਰਾਲਾ ਬ੍ਰਿਜ ਤੇ ਤੇ ਅਸੀਂ ਮੁੱਢਲੀ ਸਹਾਇਤਾ ਦੇ ਕੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਤਾ ਜੋ ਜਾਣਕਾਰੀ ਜਿਹੜੇ ਬੱਜੇ ਨੇ ਉਹ ਕੌਣ ਸੀ ਬੰਦਾ ਤੇ ਕਿੰਨੇ ਕੈਰ ਹੋਇਆ ਤੇ ਇਹ ਸੋਮਨ ਮੰਡਲ ਨਾਮ ਦਾ ਪੇਸ਼ੈਂਟ ਸੀ ਤੇ ਇਹਦੇ ਦੋ ਐਂਟਰੀ ਬੂਨ ਨੇ ਤੇ ਫਰਦਰ ਆਪਾਂ ਟ੍ਰੀਟਮੈਂਟ ਦੇ ਲਈ ਇਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਜੀ ਐਮਸੀ ਬੱਤੀ ਤੁਸੀਂ ਉਹਦੀ ਜਾਂਚ ਤੋਂ ਬਾਅਦ ਕੀ ਕੀਤਾ ਕਿੰਦਾ ਸੀ ਜੀ ਮਰੀਜ਼ ਜਿਹੜਾ ਕਿੰਨੇ ਗੋਲੀਆਂ ਜਿਹੜੀਆਂ ਪੇਸ਼ੈਂਟ ਜੀ ਦੇਖੋ ਸਾਡੇ ਕੋਲੇ ਵਾਈਟਲ ਬਿਲਕੁਲ ਸਟੇਬਲ ਸੀਗੇ ਤੇ ਅਸੀਂ ਫਰਦਰ ਟ੍ਰੀਟਮੈਂਟ ਦੇ ਲਈ ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ ਹੈ ਸੋਮਨ ਮੰਡਲ ਇਹਕੋ ਮਾਮਲਾ ਹੋਇਆ ਕਿ ਕੁੜੀਆਂ ਮਾਰੀਆਂ ਗਈਆਂ ਨੇ ਲੇਬਰ ਕਰਨ ਵਾਲੇ ਲੱਗੀਆਂ ਜੀ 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 ਇਹ ਅੱਜ ਵਕਤ ਕਰੀਬ 6:30 ਪੌਣੇ 7 ਵਜੇ ਦੀ ਗੱਲ ਹੈ ਜੀ ਤੇ ਇਹ ਪ੍ਰਵਾਸੀ ਸੀ ਮੁੰਡਾ ਲੇਬਰ ਕਰਦਾ ਸੀ ਕਿ ਇੱਥੇ ਰਾਜੂ ਫਿਲਿਕ ਸਟੇਸ਼ਨ ਤੇ ਇਹਨਾਂ ਦੇ ਲੋਕ ਦਾ ਇੱਟ ਦਾ ਕੰਮ ਕਰ ਚੱਲ ਰਿਹਾ ਤੇ ਇਹ ਰੋਜ਼ਾਨਾ ਦੀ ਤਰ੍ਹਾਂ ਇਹ ਮੋਟਰਸਾਈਕਲ ਤੇ ਨਾਲ ਇਹਦੇ ਨਾਲ ਦੋ ਹੋਰ ਸਵਾਰ ਸੀ ਲੇਬਰਮੈਨ ਤੇ ਜਦੋਂ ਇਹ ਦਿਆਲਪੁਰ ਆ ਕੇ ਇਕੱਠੇ ਆਇਆ ਤਾਂ ਉਸ ਸਮੇਂ ਦੋ ਨੌਜਵਾਨ ਉਹਨਾਂ ਨੇ ਮੂੰਹ ਸਿਰ ਲਪੇਟੇ ਹੋਏ ਸੀ ਮੋਟਰਸਾਈਕਲ ਤੇ ਸਵਾਰ ਸੀ ਤਾਂ ਇਹਨਾਂ ਨੂੰ ਇਸ਼ਾਰਾ ਕੀਤਾ ਇਹਨਾਂ ਨੇ ਮੋਟਰਸਾਈਕਲ ਨਾ ਰੋਕਿਆ ਤਾਂ ਪਿੱਛੇ ਬੈਠੇ ਬੰਦੇ ਨੇ ਰੁਵਾਲਵਰ ਨਾਲ ਦੋ ਫੇਰ ਕਰਤੇ ਜਿਹੜਾ ਮੁੰਡਾ ਚਲਾਉਣ ਵਾਲਾ ਸੀ ਸੂਮਨ ਮੰਡਲ ਉਹਦੇ ਦੇ ਰੱਖੀ ਤੇ ਲੱਗੇ ਦੋ ਫੇਰ ਸੀ ਤਾਂ ਉਹ ਇਹ ਤਿੰਨੇ ਜਣੇ ਡਿੱਗ ਪਏ ਇਹਨਾਂ ਦਾ ਮੋਟਰਸਾਈਕਲ ਲੈ ਕੇ ਦੌੜ ਗਏ ਜੀ ਓਕੇ ਤੇ ਉਸ ਤੋਂ ਬਾਅਦ ਅਸੀਂ ਤੁਰੰਤ ਪਹੁੰਚ ਗਏ ਇਹਨੂੰ ਹਸਪੀਟਲ ਐਡਮਿਟ ਕਰਾਤਾ ਇੱਥੋਂ ਰੈਫਰ ਕਰਤਾ ਸਟੇਟਮੈਂਟ ਲੇਖ ਲਈ ਸਰ ਅਸੀਂ ਅੱਗੇ ਕਾਰਵਾਈ ਚੱਲ ਰਹੀ ਹੈ ਇਹ ਲੁੱਟੋ ਘੋ ਕਰਕੇ ਬੰਦਾ ਮਾਮਲਾ ਹੈ ਜੀ ਸਾਹ ਤੇ ਲੁਟੇਰਿਆਂ ਦੇ ਹੌਸਲੇ ਨੇ ਬਲੰਦ ਹੋਏ ਹੋਏ ਨੇ ਕਿਵੇਂ ਸੁਪਨਾ ਨਹੀਂ ਲਟੇਰਿਆਂ ਦੇ ਤਾਂ ਹੌਸਲੇ ਬੁਲੰਦ ਨਹੀਂ ਹੋਣ ਦਿੰਦੇ ਅਸੀਂ ਲਗਾਤਾਰ ਅਸੀਂ ਆਪਣੀ ਕਾਰਵਾਈ 'ਚ ਜੁਟੇ ਹੋਏ ਆਂ ਦਰ ਰਾਤ ਇਹਨਾਂ ਦੇ ਪੇਟਪੂਰੇ ਬਾਰੇ ਪਤਾ ਲੱਗਿਆ ਜੀ ਕੀ ਇਹਨਾਂ ਨੇ ਕੱਪੜੇ ਪਾਏ ਸੀ ਕੁਝ ਅੱਜ ਇਹ ਗੇਸੀ ਫੋਰਸ ਜੀ ਵਗੈਰਾ ਘਲਘਾਲਾਂਗੇ ਜੀ ਚੈੱਕ ਕਰਾਂਗੇ ਬਕਾਇਦਾ ਅਸੀਂ ਤੈਹ ਤੱਕ ਜਾਵਾਂਗੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜਲਦੀ ਸਰਪੰਨਾਂ 'ਤੇ ਵੀ ਹਮਲਾ ਕੀਤਾ ਗਿਆ ਤੇ ਕੁੜੀਆਂ ਵੇਚਦਾ ਨਹੀਂ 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 ਇਦਾਂ ਦੀ ਕੁਰਪਾਨਦਾਂ ਦਾ ਕੁੜੀ ਇਹਦੇ ਸਾਹਮਣੇ ਨਹੀਂ ਆਇਆ ਇਹ ਤਾਂ ਗਨ ਸ਼ਾਟ ਆ ਜੀ ਕੌਨਰੇ ਸਾਥੀਰਾ ਕਹਿਣਾ ਹੈ ਕਿ ਤਰਫਾਨ ਮਾਰੀ ਗਈ ਹੈ ਪਰ ਬਚੀ ਨਹੀਂ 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 ਸਰ ਅਜੇ ਤੱਕ ਕੋਈ ਸੰਭਣੀ ਨਹੀਂ ਆਈ ਇਹ ਫਿਲਹਾਲ ਸਾਡੇ ਕੋਲ ਗਨ ਸ਼ਾਟ ਦੇ ਸਾਹਮਣੇ ਆਇਆ ਜੋ ਸਟੇਟਮੈਂਟ ਚ ਲਿਖਾਇਆ ਜੀ ਅੱਗੇ ਕੀ ਜਿਵੇਂ ਜਿਵੇਂ ਤੋਤੀ ਜੋ ਤੁਸੀਂ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗੇ ਜੀ ਪੈਸਾ ਵੀ ਲੁੱਟਿਆ ਗਿਆ ਨਹੀਂ ਸਰ ਨਹੀਂ ਨਹੀਂ ਮੋਟਰਸਾਈਕਲ ਕਿਹੜਾ ਸੀ ਉਹ ਨੰਬਰ ਨਹੀਂ ਇਹਨਾਂ ਦਾ ਮੋਟਰਸਾਈਕਲ ਤਾਂ ਹੀਰੋ ਹੁੰਦਾ ਸੀ ਸਰ ਚੋਰੀ ਹੋਇਆ ਨਹੀਂ ਖੋ ਕੇ ਲੱਗ ਗਿਆ ਇਹ ਲੁਧਿਆਣਾ ਸਾਈਡਰੋਂ ਜੀ ਸ਼ਾਰਟ ਰੋਡ ਤੇ ਲੱਗੇ ਜੀ